ਠੀਕ ਠਾਕ ਹੋਵੋਗੇ। ਤੇ ਕੱਲ੍ਹ ਨਾ ਇੱਕ ਰੌਲਾ ਪਿਆ, ਵੈਸੇ ਕਾਫੀ ਦਿਨਾਂ ਤੋਂ ਉਹ ਸਾਧ ਦੀ ਜਿਹੜੀ ਵੀਡੀਓ ਹੈ ਉਹ ਘੁੰਮ ਰਹੀ ਹੈ। ਕੌਣ ਹੈ? ਮੋਗੇ ਦੇ ਕੋਲ ਇੱਕ ਡੇਰਾ ਹੈ, ਤਲਵੰਡੀ ਪਿੰਡ ਹੈ, ਜਿਹਨੂੰ ਕਹਿੰਦੇ ਆ ਤਲਵੰਡੀ ਧਾਮ। ਤੇ ਜਿਹੜਾ ਮੁੱਲਾਂਪੁਰ ਸ਼ਹਿਰ ਹੈ ਤੇ ਗੁਰੂ ਆਪਣਾ ਸੁਧਾਰ ਹੈ ਤੇ ਹੋਰ ਜਿਹੜਾ ਆਸਾ ਪਾਸਾ ਨਾ ਵੀਹ ਕਿਲੋਮੀਟਰ ਤੱਕ ਉਹ ਸਾਧ ਦਾ ਚੰਗਾ ਕਬਜ਼ਾ ਹੈ, ਮਤਲਬ ਜਿਹੜਾ ਤੁਸੀਂ ਆ ਵੀਡੀਓ 'ਚ ਦੇਖ ਰਹੇ ਹੋ। ਕਿਵੇਂ ਹੋਇਆ? ਇਹਨਾਂ ਦੀਆਂ ਉਪਾਸ਼ਕ ਬੀਬੀਆਂ ਬਣ ਜਾਂਦੀਆਂ, ਉਹ ਪ੍ਰੈਸ਼ਰਾਈਜ਼ ਹੋ ਜਾਂਦੀਆਂ। ਉਸ ਇਹਨਾਂ ਦੀਆਂ ਚੇਲੀਆਂ ਬਾਲਕੀਆਂ ਰੱਖੀਆਂ ਹੁੰਦੀਆਂ, ਜਿਨ੍ਹਾਂ ਨੂੰ ਇਹ ਹਫ਼ਤਾਵਾਰੀ ਜਾਂ ਮੰਥਲੀ ਪੈਸੇ ਦਿੰਦੇ ਐ, ਕੁਝ ਨਾ ਕੁਝ ਚਾਰ ਛਿੱਲੜ ਦਿੰਦੇ ਰਹਿੰਦੇ ਐ। ਉਹ ਅੱਗੇ ਲੋਕਾਂ ਨੂੰ ਪ੍ਰੇਰ ਕੇ ਇਹਨਾਂ ਦੀਆਂ ਦੁਕਾਨਾਂ 'ਤੇ ਲੈ ਕੇ ਆਉਂਦੀਆਂ। ਉਹਨਾਂ ਦੇ ਵਿੱਚੋਂ ਹੀ ਇੱਕ ਭਗਤ ਹੋਈ ਬੀਬੀ, ਉਹ ਲੜਕੀ ਜਿਸ ਦੀ ਵੀਡੀਓ ਵੀ ਆ ਗਈ, ਤੇ ਉਹ ਵੀਡੀਓ ਤੁਹਾਨੂੰ ਦਿਖਾ ਨਹੀਂ ਸਕਦੇ, ਨਾ ਤੁਸੀਂ ਦੇਖ ਸਕਦੇ ਹੋ, ਕਿਉਂਕਿ ਜਿਹੜੇ ਜ਼ਿੰਮੇਵਾਰ ਲੋਕ ਹੁੰਦੇ ਐ ਉਹ ਐਸੀ ਅਸ਼ਲੀਲਤਾ ਜਿਹਦੇ 'ਤੇ ਅੰਮ੍ਰਿਤਪਾਲ ਮਹਿਰੋਂ ਵਾਲਾ ਸਾਰਾ ਕੁਝ ਅਸ਼ ਅਸ਼ਲੀਲਤਾ ਕਰਕੇ ਹੀ ਉਹ ਚੀਜ਼ ਹੋਈ ਨਾ, ਤਾਂ ਉਹ ਆਪਾਂ ਨਾ ਦੇਖ ਸਕਦੇ ਹਾਂ, ਨਾ ਹੀ ਦੇਖਣੀ ਬਣਦੀ ਹੈ। ਪਰ ਹੁੰਦਾ ਬੇਸਿਕ ਕੀ ਹੈ ਕਿ ਇਹ ਪੈਂਹਠ ਸੱਤਰ ਸਾਲ ਨੂੰ ਪਹੁੰਚਿਆ ਹੋਇਆ ਸੁਆਮੀ ਸ਼ੰਕਰਾਨੰਦ, ਸ਼ੰਕਰਾਨੰਦ ਹੈ ਭੂਰੀ ਵਾਲਾ, ਜਿਹਦੀਆਂ ਬਾਹਾਂ ਨੰਗੀਆਂ, ਜਿਹੜਾ ਮਤਲਬ ਇਹ ਐਸਾ ਪਹਿਰਾਵਾ ਪਾਉਂਦੇ ਹੈ ਜਿਹੜਾ ਭਗਵਾਂ ਹੁੰਦਾ ਹੈ, ਹੂੰ ਗੇਰੂ ਰੰਗਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਅੱਗ ਰੰਗਾ ਕਹਿ ਦਿੰਦੇ ਹਾਂ, ਉਹ ਬਿਲਕੁਲ ਅਲਫ ਨੰਗਾ ਆਪਦੀ ਉਹਦੇ ਵਿੱਚ ਕੀ ਉਹਨੂੰ ਕਹਿੰਦੇ ਐ, ਕੁਟੀਆ 'ਚ ਕਹਿ ਲਓ, ਜਾਂ ਆਪਦਾ ਜਿਹੜਾ ਇਹਨਾਂ ਦਾ ਐਂ ਪੂਰਾ ਬਣਾਇਆ ਹੁੰਦਾ ਨਾ hotel type, restaurant restaurant type ਰਿਹਾਇਸ਼। ਆਪਣੇ ਵਰਗੇ ਤਾਂ ਇੱਕ ਇੱਕ ਕੂਲਰ ਲਾ ਕੇ ਮਿੱਤਰੋ ਤੇ ਕੋਈ ਮਾਤੜ ਪੱਖੇ ਲਾ ਕੇ ਆਪਦੀ ਜ਼ਿੰਦਗੀ ਦਾ ਨਿਰਵਾਹ ਕਰਦੇ ਐ। ਇਹਨਾਂ ਕੋਲੇ ਬਾਈ ਜੀ ਚੰਗੇ ਚੰਗੇ ਡੇਢ ਡੇਢ ਟਨ ਦੇ ਏਸੀ ਲੱਗੇ ਹੁੰਦੇ, ਚੰਗੇ ਮਹਿੰਗੇ ਗੱਦੇ ਵਿਛੇ ਹੁੰਦੇ ਐ, ਮਹਿੰਗਾ ਸੋਫਾ ਲੱਗਿਆ ਹੁੰਦਾ, ਥੱਲੇ ਵੀਹ ਵੀਹ ਹਜ਼ਾਰ ਦੇ ਗਲੀਚੇ ਵਿਛੇ ਹੁੰਦੇ ਐ। ਮਤਲਬ ਯਾਰ ਚੰਗਾ ਖਾਣਾ ਤੇ ਮਾੜਾ ਬੋਲਣਾ। ਉਹ ਇਹ ਲੜਕੀ ਨਾਲ ਅਲਫ ਨੰਗੇ ਹਾਲਾਤਾਂ ਦੇ ਵਿੱਚ ਵੀਡੀਓ ਸਾਹਮਣੇ ਆ ਗਈ। ਉਹਨਾਂ ਦਿਨਾਂ ਤੋਂ ਇਸ ਗੱਲ ਨੂੰ ਹਫ਼ਤਾ ਹੋ ਗਿਆ, ਜਦੋਂ ਸੰਗਤਾਂ 'ਚ ਰੋਸ ਪਿਆ, ਕੁਝ ਬੁੱਧੀਜੀਵੀ, ਕੁਝ ਅਣਖੀ ਲੋਕਾਂ ਤੱਕ ਇਹ ਗੱਲ ਪਹੁੰਚੀ, ਕਿ ਬਈ ਸਵਾਮੀ ਸ਼ੰਕਰਾਨੰਦ ਭੂਰੀ ਵਾਲਾ ਵੀ, ਤਲਵੰਡੀ ਧਾਮ ਵਾਲਾ ਵੀ ਆਸ਼ੀਰਵਾਦ ਦਿੰਦਾ ਫੜਿਆ ਗਿਆ। ਹੁਣ ਆਸ਼ੀਰਵਾਦ ਵੈਸੇ ਸ਼ਬਦ ਵਰਤਣਾ ਨਹੀਂ ਚਾਹੀਦਾ, ਚੰਗਾ ਸ਼ਬਦ ਹੈ। ਤਾਂ ਲੋਕ ਆ ਗਏ ਗੇਟ ਤੇ ਬਈ ਡਾਂਗਾਂ ਲੈ ਕੇ। ਕੱਲ੍ਹ ਵੀ ਉੱਥੇ ਕੁਝ ਸੱਜਣਾ ਨੇ, ਜਿਵੇਂ ਸੁਖ ਜਗਰਾਉਂ ਵਰਗੇ ਸੀ, ਹੋਰ ਸੀ, ਕਾਫੀ ਸੱਜਣ ਸੀ, ਜਿਨ੍ਹਾਂ ਨੇ ਕੱਲ੍ਹ ਵੀ ਕਾਫੀ ਉੱਥੇ ਜਦੋਜਹਿਦ ਕੀਤੀ। ਪਰ ਮਿੱਤਰੋ, ਗੱਲ ਪਤਾ ਕੀ ਹੁੰਦੀ ਹੈ, ਜਦੋਂ ਅੰਮ੍ਰਿਤਪਾਲ ਮਹਿਰੋਂ ਦਾ ਜਗਰਾਉਂ ਇੱਕ ਡੇਰੇਦਾਰਾਂ ਨਾਲ ਰੌਲਾ ਪਿਆ, ਇਹਨਾਂ ਦੇ ਉਪਾਸ਼ਕ ਹੁੰਦੇ ਆ ਵੱਡੇ ਅਫੀਸਰ, ਡਿਪਟੀ, ਕੋਈ ਐਸ ਪੀ ਰੈਂਕ ਦੇ, ਕੋਈ ਹੋਰ ਕਹਿ ਲਓ, ਤਾਂ ਉਹ ਇਹਨਾਂ ਨੂੰ ਰਾਏ ਦੇ ਦਿੰਦੇ ਆ, ਕਿਉਂਕਿ ਇਹਨਾਂ ਕੋਲੇ ਫਾਰਚੂਨਰ ਗੱਡੀਆਂ ਅਤੇ ਪਹਾੜਾਂ 'ਚ ਇਹਨਾਂ ਨੇ ਬਣਾਏ ਹੋਏ ਆ ਅਸਥਾਨ ਵਧੀਆ ਆਪਦੇ ਰਹਿਣ ਬਸੇਰੇ, ਟਿਕਾਣੇ, ਰਾਤਾਂ ਕੱਟਣ ਨੂੰ, ਭਗਤੀ ਕਰਨ ਨੂੰ, ਅਖੌਤੀ ਭਗਤੀ। ਤਾਂ ਇਹ ਉੱਧਰ ਨੂੰ ਟੱਪ ਜਾਂਦੇ ਆ। ਉਸੇ ਜਿਹੜੇ ਦਿਨ ਤੋਂ ਵੀਡੀਓ ਵਾਇਰਲ ਹੋਈ ਹੈ, ਦਸ ਜੂਨ ਦੀ, ਅੱਠ ਨੌ ਜੂਨ ਦੀ ਇਹ ਘਟਨਾ ਹੈ, ਅਤੇ ਦਸ ਜੂਨ ਨੂੰ ਇਹਨਾਂ ਦਾ ਪ੍ਰੋਗਰਾਮ ਸੀ ਅਤੇ ਇਹਨਾਂ ਨੇ ਕਹਿ ਤਾ ਕਿ ਗਰਮੀ ਬਹੁਤ ਹੈ ਜੀ, ਸਫਾਈ ਘੱਟ ਹੈ ਅਤੇ ਇਹ ਪ੍ਰੋਗਰਾਮ ਅਸੀਂ ਕੈਂਸਲ ਕਰਦੇ ਹਾਂ। ਉਹ ਪ੍ਰੋਗਰਾਮ ਕੈਂਸਲ ਕਰਕੇ ਅਤੇ ਜਿਹੜਾ ਸਵਾਮੀ ਸ਼ੰਕਰਾਨੰਦ ਭੂਰੀ ਵਾਲਾ ਡਾਕੂ ਹੈ, ਤਲਵੰਡੀ ਧਾਮ ਵਾਲਾ, ਉਹ ਉਹ ਲੜਕੀ ਨੂੰ ਲੈ ਕੇ ਅਤੇ ਹਵਾ ਬਣ ਗਿਆ। ਨਾ ਤਾਂ ਉਹ ਲੜਕੀ ਮਿਲ ਰਹੀ ਹੈ ਮਿੱਤਰੋ ਉਸ ਦਿਨ ਤੋਂ, ਅਤੇ ਨਾ ਹੀ ਮਿਲ ਰਿਹਾ ਭੂਰੀ ਵਾਲਾ ਸਵਾਮੀ ਸ਼ੰਕਰਾਨੰਦ ਤਲਵੰਡੀ ਧਾਮ ਵਾਲਾ ਡਾਕੂ। ਹੂੰ ਹੁਣ ਯਾਰੋ ਗੱਲਾਂ ਕੀ ਹੈ, ਇਹ ਡੇਰੇਦਾਰ, ਇਹ ਅਖੌਤੀ ਜਿਹੜੇ ਆਪਦੀਆਂ ਦੁਕਾਨਾਂ ਖੋਲ੍ਹ ਕੇ ਬੈਠੇ ਹੈ, ਇਹ ਪੰਜਾਬ ਵਿੱਚ ਹੀ ਕਿਉਂ ਹੈ? ਤੁਸੀਂ ਦੇਖਿਆ ਹੋਣਾ, ਜਿੰਨਾ ਬਾਰਡਰ ਬੈਲਟ ਹੈ, ਜਿਹਨੂੰ ਲੋਕ ਕਹਿੰਦੇ ਆ ਫਲਾਨਾ ਤਾਂ ਬੈਕਵਰਡ ਏਰੀਆ, ਉੱਥੇ ਹਰ ਥਾਂ ਇਹਨਾਂ ਨੇ ਮਹਿੰਗੀ ਜ਼ਮੀਨ ਲੈ ਕੇ ਫਰੰਟ ਡੇਰੇਦਾਰਾਂ ਨੇ ਬਣਾਇਆ ਹੁੰਦਾ ਰੋਡ ਦੇ ਉੱਪਰ ਫਰੰਟ ਲੈ ਕੇ ਹਰ ਇੱਕ ਦਾ ਡੇਰਾ ਹੈ। ਹੁਣ ਉਹਦੀ ਉਹਨੂੰ ਮੇਨਟੇਨੈਂਸ ਵਾਸਤੇ ਉੱਥੇ ਦੋ ਦੋ ਤਿੰਨ ਤਿੰਨ ਮੁਲਾਜ਼ਮ ਰੱਖੇ ਹੈ, ਫਿਰ ਉਹਦਾ ਬਿਜਲੀ ਦਾ ਬਿੱਲ ਹੈ, ਫਿਰ ਉਹਦਾ ਪਾਣੀ ਦਾ ਬਿੱਲ ਹੈ, ਫਿਰ ਹੋਰ ਖਰਚੇ ਹੈ, ਉਹ ਕਿੱਥੋਂ ਆਉਂਦਾ? ਮੂਰਖ ਲੋਕਾਂ ਨੂੰ ਬਣਾਇਆ ਜਾ ਰਿਹਾ ਨਾ, ਅਤੇ ਲੋਕ ਮੂਰਖ ਬਣਦੇ ਵੀ ਹੈ। ਪਰ ਮਿੱਤਰੋ, ਜਿਹੜੀਆਂ ਤੁਸੀਂ ਆਹ ਵੀਡੀਓ ਦੇ ਵਿੱਚ ਨੱਚਦੀਆਂ ਵੇਖ ਰਹੇ ਹੋ ਨਾ, ਪਿੱਛੇ ਇਹਨਾਂ ਦੀ ਫੋਰਚੂਨਰ ਦੇ ਪਿੱਛੇ ਭੰਗੜਾ ਪਾਉਂਦੀਆਂ, ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਲੜਕੀ ਉਹ ਸਾਧ ਦਾ ਸ਼ਿਕਾਰ ਹੋਈ ਹੈ, ਕੱਲ੍ਹ ਨੂੰ ਤੁਹਾਡੀ ਬੇਟੀ, ਤੁਹਾਡੀ ਭਤੀਜੀ, ਤੁਹਾਡੀ ਭੈਣ ਵੀ ਇਹਨਾਂ ਲੋਕਾਂ ਦੀ ਸ਼ਿਕਾਰ ਹੋ ਸਕਦੀ ਹੈ। ਤਾਂ ਮਿੱਤਰੋ, ਗੱਲ ਇੰਨੀ ਹੈ ਹਰ ਇੱਕ ਇਨਸਾਨ ਨੂੰ ਇਹਨਾਂ ਨਾਲ ਲੜਨ ਤੋਂ ਪਹਿਲਾਂ ਜਾਗਰੂਕ ਹੋਣਾ ਪੈਣਾ। ਗੁਰਬਾਣੀ ਕੀ ਸਿਖਾਉਂਦੀ ਹੈ? ਸਿਧਾਂਤ, ਇਨਸਾਨੀਅਤ, ਜੀਵਨ ਜਾਂਚ। ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਵਿੱਚ ਪੰਦਰਾਂ ਭਗਤਾਂ ਦੀ ਗੁਰਬਾਣੀ ਦਰਜ ਹੈ, ਗਿਆਰਾਂ ਭੱਟਾਂ ਦੀ ਹੈ, ਛੇ ਗੁਰੂ ਸਾਹਿਬਾਨਾਂ ਦੀ ਹੈ ਤੇ ਚਾਰ ਗੁਰਸਿੱਖਾਂ ਦੀ ਹੈ। ਛੇ ਚਾਰ ਦਸ, ਪੰਦਰਾਂ ਗਿਆਰਾਂ ਛੱਬੀ, ਛੱਤੀ ਮਹਾਂਪੁਰਸ਼ਾਂ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦੀ ਮੱਤ ਮਤਲਬ ਦਰਜ ਹੈ। ਜੇਕਰ ਉਹਨੂੰ ਪੜ੍ਹ ਕੇ ਆਪਣਾ ਪਾਰ ਉਤਾਰਾ ਨਹੀਂ ਹੋ ਸਕਦਾ, ਤਾਂ ਆਹ ਜਿਹੜੇ ਮਹਾਮੂਰਖ ਡਾਕੂ ਲੋਕ ਤਲਵੰਡੀ ਧਾਮ ਵਾਲੇ ਵਰਗੇ, ਹੋਰ ਕਿੰਨੇ, ਇੱਕੋ ਜਿਹੜਾ ਨਹਿਰ 'ਤੇ ਸੀਗਾ ਲੱਖੇ ਪਿੰਡ, ਉਹ ਸਾਧ ਬਈ ਇੱਧਰੋਂ ਚੁੰਨੀ ਨੂੰ ਇੱਥੇ ਗੰਢ ਦੇ ਲੈਂਦਾ, ਇੱਕ ਇੱਧਰੋਂ ਦੇ ਲੈਂਦਾ ਗੰਢ, ਤਿੰਨ ਚਾਰ ਮਾਲਾ ਪਾ ਲੈਂਦਾ ਤੇ ਡੰਗਾ ਫੋਰਚੂਨਰ ਉਹਦੇ ਕੋਲੇ ਸੀ ਪਤੰਦਰ ਕੋਲੇ। ਉਹ ਅੰਦਰ ਜੇਲ੍ਹ ਦੀ ਹਵਾ ਫੱਕ ਰਿਹਾ। ਜੇ ਤਾਂ ਉਹ ਸਹੀ ਹੁੰਦਾ ਤਾਂ ਜੇਲ੍ਹ 'ਚ ਕਿਉਂ ਜਾਂਦਾ? ਉਹ ਵੀ ਬਲਾਤਕਾਰੀ ਸੀ। ਅੱਸੀ ਪਰਸੈਂਟ ਲੋਕ ਸ਼ਬਾਬ ਦੇ ਆਸ਼ਿਕ ਹੁੰਦੇ ਆ, ਸ਼ੌਕੀਨ ਹੁੰਦੇ ਆ। ਤੇ ਜਿਹੜੀ ਗੱਲ ਵਾਪਰੀ ਹੈ, ਕਿਉਂਕਿ ਮੀਡੀਆ ਜਿਹੜੇ ਹਾਊਸਿਸ ਆ ਵੱਡੇ, ਕਿਸੇ ਨੇ ਖਬਰ ਲੋਕਾਂ 'ਚ ਨਹੀਂ ਲੈ ਕੇ ਆਉਣੀ। ਇਹ ਤਾਂ ਆਮ ਲੋਕ ਲੜ ਰਹੇ ਹੈ, ਆਮ ਲੋਕ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਐਂ ਗੱਲ ਕਰ ਰਹੇ ਹੈ। ਗੱਲ ਚੱਲ ਪਈ, ਇਹਨੂੰ ਹਾਈਲਾਈਟ ਕਰਨ ਦੀ ਜ਼ਰੂਰਤ ਹੈ। ਜੇਕਰ ਤੁਸੀਂ ਆਪਦੇ ਬੱਚੇ, ਆਪਦੇ ਭੈਣ ਭਰਾ ਤੇ ਆਪਦੇ ਲੋਕਾਂ ਨੂੰ ਬਚਾਉਣਾ ਤਾਂ। ਸਤਿ ਸ਼੍ਰੀ ਅਕਾਲ।